ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਜੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਬੂਹ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਹਰੀਕੇ ਪੱਤਣ। ਪਹੁੰਚ ਚੁੱਕੇ ਹਾਂ ਬਾਈ ਸਰਬਜੀਤ ਦੇ ਫਾਰਮ ਤੇ। ਦੋ ਮੱਝਾਂ ਲੈ ਕੇ ਆਏ ਨੇ, ਇੱਕ ਬਿਲਕੁਲ ਤਾਜ਼ੀ ਗਿਣ ਲਓ ਕਿ ਸੂਣ ਦੀ ਆ ਤੇ ਇੱਕ ਜਿਹੜੀ ਗੱਭਣ ਬਿਲਕੁਲ ਤਿਆਰੀ ਤੇ ਆ। ਰੇਟ ਨਾਰਮਲ ਆ, ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਆਪਣੀ ਨਿਰਖ ਪਰਖ ਤਸੱਲੀਆਂ ਕਰਕੇ ਲੈ ਕੇ ਜਾਇਓ, ਫਰਜ਼ ਬਣਦਾ ਤੁਹਾਡਾ ਜੀ। ਸਾਰੀ ਡਿਟੇਲ ਲੈ ਕੇ ਸਾਂਝੀ ਕਰਦੇ ਆ, ਆਓ ਕਰੀਏ ਆਪਣੇ ਵੀਰ ਨਾਲ ਗੱਲ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਚੜ੍ਹਦੀ ਕਲਾ ਜੀ?
ਬਹੁਤ ਵਧੀਆ, ਕਿਰਪਾ ਹੈ ਹਾਂਜੀ, ਬਹੁਤ ਬਹੁਤ।
ਸ਼ੁਕਰ ਹੈ ਜੀ। ਹੋਰ ਨਾ?
ਬਹੁਤ ਠੀਕ ਠਾਕ, ਨਾਲੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ ਭੈਣ ਭਰਾਵਾਂ ਨੂੰ।
ਮੁਬਾਰਕਾਂ ਜੀ ਸਾਰਿਆਂ ਨੂੰ। ਸਤਿਗੁਰੂ ਹਰ ਇੱਕ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ ਨਵੇਂ ਸਾਲ 'ਚ, ਦਿਨ ਦੁਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ, ਕਿਉਂਕਿ ਇਸੇ ਕਾਰੋਬਾਰਾਂ ਦੇ ਨਾਲ ਹੀ ਆਪਾਂ ਹਰ ਇੱਕ ਭੈਣ ਭਰਾ ਦਾ ਚੱਲਦਾ ਰਵੇ।
ਹਾਂਜੀ ਹਾਂਜੀ, ਮਹਾਰਾਜ ਚੜ੍ਹਦੀ ਕਲਾ ਰੱਖੇ। ਹਾਂਜੀ ਹਾਂਜੀ, ਆ ਪਹਿਲੀ ਵੀਡੀਓ ਨਵੇਂ 'ਚ ਪਾਉਣ ਲੱਗੇ। ਹਾਂਜੀ ਹਾਂਜੀ ਹਾਂਜੀ, ਭੈਣ ਭਰਾਵਾਂ ਨਾਲ ਹੀ ਹੈਗੇ ਸਾਰੇ ਨਾਲ। ਹਾਂਜੀ ਹਾਂਜੀ
ਆਸਾਂ ਲਾਈਆਂ ਨੇ ਨਵੇਂ ਸਾਲ ਤੇ।
ਹਾਂਜੀ ਹਾਂਜੀ
ਤੇ ਅੱਜ ਫਿਰ ਦੋ ਲੈਂਦੀਆਂ।
ਹਾਂਜੀ, ਦੋ ਹੀ ਅੱਜ।
ਠੀਕ ਹੈ ਜੀ।
ਹਾਂਜੀ, ਤੇ ਐਡਰੈਸ ਮੇਰਾ ਨਾਂ ਸਰਬਜੀਤ ਸਿੰਘ ਬਾਠ, ਪਿੰਡ ਬੂਹ, ਤਹਿਸੀਲ ਹਰੀਕੇ ਪੱਤਣ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਐਡਰੈਸ ਦੱਸੀਏ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਫੋਨ ਨੰਬਰ ਹੈ 9781295624।
ਹਾਂਜੀ, ਠੀਕ ਹੈ ਜੀ। ਇਹ ਕਿੰਨਵਾਂ ਸੂਆ ਜਿਹੜੀ ਆ ਮੱਝ ਆ ਗਈ ਹੈ?
ਹਾਂਜੀ ਬਾਈ, ਇਹ ਬਾਈ ਮਾਲਕਾਂ ਨੇ ਤਾਂ ਆਪਾਂ ਨੂੰ ਚਲੋ ਤੀਜੇ ਹੀ ਕਿਹਾ ਵਾ, ਥੋੜੀ ਇਹੋ ਥੋੜੀ ਜਿਹੀ ਲਿਸਮਣੇ ਸਾਂਭੀ ਨਹੀਂ ਐਡੀ।
ਤੇ ਠੀਕ ਆ ਜੀ। ਲਿਸਪੁਣਾ ਹਨਾ? ਹਾਂ ਬਈ ਸੱਜਣੋ, ਲਿਸਪੁਣਾ ਸੂਆ ਤੀਜਾ ਹੀ ਦੱਸਿਆ, ਕੋਈ ਭਾਵੇਂ ਚੌਥਾ ਮੰਨ ਲੇ, ਕੋਈ ਤੀਜਾ ਮੰਨ ਲੇ।
ਹਾਂਜੀ ਹਾਂਜੀ, ਤੇ ਹਾਂਜੀ ਹਾਂਜੀ,
ਬਾਕੀ ਸਿੰਗ ਮੂੰਹ ਦੀ ਕੁਆਲਿਟੀ ਤੁਸੀਂ ਦੇਖ ਸਕਦੇ।
ਹੋਣੀ ਸਿੰਘ ਕੁੰਡਾ ਲੱਗਾ ਜੀ, ਅਜੇ ਨਵਾਈਆਂ ਨੂਈਆਂ ਨਹੀਂ, ਉਹ ਆਪਾਂ ਝੜੀ ਦਾ ਕਰਕੇ।
ਲਓ ਜੀ।
ਹਾਂਜੀ, ਵੀ ਬਦਲਵਾਈ ਜੇ ਆ।
ਤੇ ਦੂਜਾ ਥਣ ਥੁਣ ਪ੍ਰੋਪਰ ਸੋਹਣੇ ਬਿਲਕੁਲ।
ਹਾਂਜੀ ਹਾਂਜੀ, ਥਣ ਤੇ ਇੱਕ ਆਹ ਆਪਾਂ ਭੈਣ ਭਰਾ ਨੂੰ ਦੱਸ ਦਈਏ, ਦੰਦ ਉਤਰਾ ਨਹੀਂ ਡਿੱਗਾ, ਇਹ ਜਦੋਂ ਚਰਦੀ ਰਹੀ ਨਾ, ਉਹ ਛੱਡਦੇ ਰਹੇ ਮਾਲ ਨਹਿਰ ਤੇ, ਉਹ ਕਿਤੇ ਪਹਿਲੋਂ ਤੋਂ ਟੁੱਟਾ, ਬਾਕੀ ਆ ਮਜ਼ਬੂਤ ਸਾਰੇ।
ਹਾਂ ਹਾਂ, ਹੂੰ,
ਹਾਂਜੀ, ਆਪਾਂ ਦੱਸ ਕੇ ਦੇਣਾ ਸਾਰਿਆਂ ਨੂੰ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ। ਠੱਪੇ ਠੁੱਪੇ ਲੱਗੇ ਮੋਹਰਾਂ ਹਨਾ, ਦਰਿਆ ਦੇ ਵਿੱਚ, ਦਰਿਆ ਦੀ ਮੈਂ ਆ ਨਾ।
ਹਾਂਜੀ ਹਾਂਜੀ, ਉਹ ਛੱਡਦੇ ਫਿਰ ਨਿਸ਼ਾਨੀ ਲਾ ਕੇ। ਹਾਂਜੀ, ਦਰਿਆ ਦਰਿਆ ਦੀ ਮੰਡ 'ਚ।
ਹਾਂ, ਦਰਿਆ ਮੰਡ ਦੀ।
ਹਾਂਜੀ ਹਾਂਜੀ, ਡੇਢ 10 ਲੈ ਜੂ, ਵਧੀਆ ਬਣੂ ਬੜੀ ਥੱਲੇ।
ਦਿਨ 10 ਲੈ ਜੂ ਹਨਾ। ਠੀਕ ਹੈ।
12 ਕਿਲੋ ਭਾਈ ਉਹਨੇ ਚਵਾਇਆ ਅੱਗੇ ਉਹਨਾਂ ਘਰੇ 12 ਕਿਲੋ।
ਆ ਬਣ 12।
ਭੈਣ ਬੰਦੇ ਸਾਫ ਹੋ ਚੱਲ, ਝੂਠ ਵਾਲੇ ਨਹੀਂ।
ਠੀਕ ਹੈ ਜੀ,
ਪਰ ਰੇੜੀ ਸਾਈਡ ਤੇ ਕਰੀ ਜਾਂਦੇ।
ਠੀਕ ਹੈ ਜੀ। ਲਓ ਭਾਈ ਸੱਜਣੋ, 12 ਕਿਲੋ ਦੁੱਧ ਕਹਿੰਦੇ ਕਿ ਚਵਾਇਆ। ਠੀਕ ਹੈ ਜੀ।
ਵੇਖੀ ਮੋੜੀ ਮੋੜੀ
ਲਓ ਜੀ, ਕੋਈ ਨਹੀਂ, ਲੈ ਨੂੰ ਲੈ ਜਾਓ, ਲੰਮੀ ਲੈ ਜਾਓ, ਡਰਦੀ ਆ, ਬਾਹਰ ਨਹੀਂ ਜਾਂਦੀ, ਕਿਉਂਕਿ ਕਈ ਵਾਰ ਹਾਂ ਰੱਸਾ ਰੁੱਸਾ ਨਹੀਂ ਪਾਇਆ ਮਗਰ ਉਹ ਹਿੱਕ ਦੋ ਜੀ।
ਰੇੜੀ ਕਰ ਸਾਈਡ ਤੇ ਰੇੜੀ ਕਰਨ ਇੱਕ ਦੇ ਮਗਰ
ਕਈ ਵਾਰ ਨਾ ਰੱਸੇ ਰੁੱਸੇ ਨਹੀਂ ਜਿਹੜੇ ਡੰਗਰਾਂ ਨੂੰ ਪਾਏ ਹੁੰਦੇ ਨਾ, ਖੁੱਲੇ ਗਿੱਝੇ ਹੁੰਦੇ ਆ।
ਤਾਂ ਠੀਕ ਹੈ। ਚੱਡਾ ਤਾਂ ਬੜਾ
ਲਓ ਜੀ, ਮੋੜ ਲਿਆਓ, ਕੋਈ ਨਹੀਂ।
ਨਹੀਂ, ਲੰਮੀ ਜਾਣ ਦੇ, ਲੰਮੀ ਜਾਣ ਦੇ, ਸਾਂਭੀ ਲੱਗੀ।
ਲਓ ਜੀ, ਲਓ ਭਾਈ ਸੱਜਣੋ, ਸੂਆ ਤੀਜਾ, ਦੁੱਧ 12 ਕੁ ਕਿੱਲੋ ਦੀ ਕਪੈਸਿਟੀ ਰਹੀ ਆ, ਦੱਸ ਰਹੇ ਨੇ। ਦਰਿਆ ਏਰੀਏ ਮੰਡ ਦੇ ਵਿੱਚੋਂ ਜਿਹੜੀ ਇਹ ਆਈ ਆ। ਠੀਕ ਆ ਜੀ।
ਹਾਂਜੀ ਹਾਂਜੀ।
ਡਿਟੇਲ ਸਾਰੀ ਤੁਹਾਨੂੰ ਦੱਸ ਰਹੇ ਆ। ਸਿੰਗ ਮੂੰਹ ਦੀ ਬਣਤਰ ਤੁਸੀਂ ਆਪ ਦੇਖ ਰਹੇ ਜੀ। ਠੀਕ ਆ ਜੀ। ਤੇ ਥਣ ਦਾ ਜਿਹੜਾ ਅਡਰ ਕੁਆਲਿਟੀ ਦਾ ਅੰਦਾਜ਼ਾ ਲਾ ਲਿਓ, ਹੋਰ ਕਿੰਨੇ ਕੁ ਬਣ ਜੂਗੀ, ਦਿਨ ਅਜੇ 10 ਰਹਿੰਦੇ ਸੂਣ ਵਿੱਚ। ਲਓ ਜੀ, ਲਓ ਸੱਜਣੋ, 10 ਦਿਨ ਦਾ ਸਮਾਂ ਜਿਹੜਾ ਬਾਕੀ ਸੂਣ ਦੇ ਵਿੱਚ ਰਹਿ ਗਿਆ। ਲਓ ਜੀ, ਤੇ ਫਿਰ ਕਿੰਨੇ ਦੀ ਦੇ ਦਈਏ, ਮੁੱਲ ਕਿੰਨਾ ਗਿਆ?
ਭਾਈ ਮੁੱਲ ਅੱਜ ਦਾ ਚਲੋ ਅੱਜ ਕਿਸੇ ਨੇ ਭੈਣ ਭਰਾ ਨੇ ਜਾ ਕੇ 8 ਦਿਨ ਸਾਂਭਣੀ ਵੀ ਆ।
ਸਾਂਭਣੀ ਸਾਂਭਣੀ।
ਤੇ ਅੱਜ ਦਾ ਮੁੱਲ 65,000 ਰੁਪਈਆ ਜੀ।
ਠੀਕ ਆ ਜੀ।
ਹਾਂਜੀ।
ਤੇ ਕਿੰਨੇ ਦੀ ਦੇ ਦਈਏ, ਕਿੰਨੀ ਕੁ ਛੋਟ ਕਰ ਦਈਏ?
ਤੇ ਕਰ ਦਈਏ 2000 ਲੈਸ ਕਰ ਦਿੰਦੇ ਹਾਂ।
ਚਲੋ ਕਰ ਲਓ ਜਿੰਨੀ ਕਰਨਾ ਕਰਨੀ।
ਹਾਂ, ਦੱਸ ਦਿਓ ਤੁਸੀਂ ਨਾਲ ਹੀ ਭੈਣ ਭਰਾਵਾਂ ਨਾਲ ਹੀ ਆ।
ਤੇ ਹੋਰ ਛੱਡਣਾ ਯਾਰ ਕੋਈ?
ਹਾਂ ਨਾ, 62 ਦੀ ਕਰਦੀ ਆ ਅੱਜ।
ਠੀਕ ਠੀਕ ਹੈ।
ਹਾਂਜੀ।
ਲਓ ਸੱਜਣੋ, 62,000 ਦੀ ਜਿਹੜੀ ਹਾਂ ਨਾ ਮਿਲ ਜੂਗੀ।
ਹਾਂ, ਤੇ ਜੇ ਚਲੋ ਆਪਣੀ ਚਲੋ ਹੋ ਗਈ ਸੇਲ, ਠੀਕ ਆ।
ਹਾਂ,
ਜੇ ਤਿਆਰ ਹੋਈ ਦਿੱਤੀ ਫਿਰ ਉਹ ਹਿਸਾਬ ਨਾਲ ਰੇਟ ਹੋਊਗਾ।
ਠੀਕ ਹੈ ਜੀ, 62,000 ਦੀ।
ਹਾਂਜੀ ਸਾਹਮਣੇ। ਹਾਂਜੀ।
ਤੇ ਇਹ ਬਿਲਕੁਲ ਤਿਆਰੀ ਤੇ ਆ, ਇਹ ਸੂਣ ਦੀ ਆ।
ਹਾਂਜੀ, ਸੂਣ ਦੀ ਬਾਤ ਤਿਆਰ ਹੀ ਹੈ ਜੀ।
ਲਓ ਭਾਈ ਸੱਜਣੋ, ਇਹ ਬਿਲਕੁਲ ਤਿਆਰੀ ਤੇ ਸੂਣ ਦੀ ਆ, ਕੋਈ 10 ਮਿੰਟਾਂ ਦੇ ਵਿੱਚ, ਕੋਈ ਅੱਧੇ ਘੰਟੇ ਦੇ ਵਿੱਚ ਬਿਲਕੁਲ ਜਿਹੜੀ ਸੂਣ ਨੂੰ ਸੂ ਪਊਗੀ। ਤੇ ਸਿੰਗ ਮੂੰਹ ਦੀ ਕੁਆਲਿਟੀ, ਫੇਸ ਕੁਆਲਿਟੀ ਬਹੁਤ ਸੋਹਣੀ ਥਣ ਚੱਡੇ ਦੀ। ਲਓ ਜੀ, ਲਓ ਜੀ, ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਤਿਆਰ ਕਰੀ ਬੈਠੀ ਕਰਮਾਂ ਵਾਲੀ। ਲਿਆਓ ਲਿਆਓ, ਮੋੜ ਲਿਆਓ ਵੀਰ ਜੀ। ਇਹ ਕਿੰਨਾ ਕੁ ਦੁੱਧ ਪਾਉਂਦੀ ਰਹੀ ਆ?
ਇਹ ਦੁੱਧ ਭਾਈ ਉਹਨਾਂ ਚਲੋ ਘਰ ਵਾਲਿਆਂ ਆਪਾਂ ਜਿਹਨਾਂ ਲਈ ਉਹਨਾਂ ਦਾ ਹੈ ਵੀ ਅਸੀਂ 13 ਤੋਂ 14 ਚੋਇਆ ਇਹਦਾ।
ਅੱਛਾ ਜੀ, ਠੀਕ ਹੈ ਜੀ।
ਹਾਂ, ਚੰਗੀ ਆ ਥੋੜੀ ਇਹ ਹੈ, ਚਲੋ ਹੋ ਜਾਂਦਾ ਥੋੜਾ ਸੇਵਾ ਪੱਖੋਂ।
ਹਾਂ ਹਾਂ, ਨਹੀਂ ਠੀਕ,
ਬਾਕੀ ਮੈਂ ਆਪ ਨੂੰ ਉਹਨਾਂ ਨਾਲ ਪੂਰੀ ਗਾਰੰਟੀ ਦਿੱਤੀ ਹੋਈ।
ਠੀਕ ਹੈ। ਕਿ ਹਾਂ, ਨਹੀਂ ਨਹੀਂ, ਠੀਕ ਹੈ ਜੀ।
ਅੱਗੋਂ ਬਾਕੀ ਦੁੱਧ ਸੇਵਾ ਦਾ ਜਿਹੜਾ ਭੈਣ ਭਰਾ ਸਾਂਭੂ ਯਾਰ।
13 ਕੁ ਕਿੱਲੋ ਦੁੱਧ ਦੀ ਕੁਐਸਟੀ ਦੱਸ ਰਿਹਾ ਕਿ ਹਾਂ ਚੋਂਦੇ ਰਹੇ ਆ।
ਹਾਂ, 14 ਚ ਆਜੂ ਯਾਰ।
ਲਓ ਜੀ, ਮੈਂ ਵੀ ਸੱਜਣੋ ਸੋਹਣੀ ਆ ਤੇ ਰੇਟ ਵੀ ਬੜੇ ਜਾਇਜ਼ ਹੁੰਦੇ ਵੀਰ ਦੇ। ਤੇ ਫਿਰ ਇਹਦੀ ਕੀਮਤ ਕਿੰਨੀ ਕਰ ਦਈਏ, ਕਿੰਨੇ ਦੇ ਦਈਏ?
ਇਹ ਜੀ ਭਾਜੀ ਉਹ ਬਾਹਰ ਤਾਂ ਲੋਕ ਨੇ ਇਹੋ ਜਿਹੀ 90 95 ਵੀ ਕਰੀ ਜਾਂਦੇ ਆ।
ਹਾਂਜੀ,
ਆਪਾਂ 80,000 ਰੁਪਈਆ ਕਰਦੇ ਮੁੱਲ।
80,000 ਰੁਪਈਆ।
ਹਾਂਜੀ,
ਕਿੰਨੇ ਦੇ ਦੇਣੀ ਆ?
ਕਰ ਦਈਏ ਤਿੰਨ ਛੋੜ ਮੈਂ ਮਾਂ ਭੈਣ ਭਰਾਵਾਂ ਦੇ ਨਾਲ ਹੀ ਆ ਜਾਂ ਕਿਰਾਏ।
ਜਿੰਨੀ ਤੁਹਾਡਾ ਖੁਸ਼ੀ ਕਰ ਮਨ। 75 ਦੀ ਦੇ ਦਈਏ?
ਹਾਂਜੀ,
75,000 ਦੀ ਦੇ ਦਈਏ?
76 ਦੀ ਕਰ ਦਈਏ ਮੈਂ।
75 ਦੀ ਚੱਲ ਦੇ ਦਈਏ।
ਚਲੋ ਜਾਣ ਦੋ ਤੁਹਾਡੇ ਆਖਣਾ ਮੈਂ।
ਲਓ ਭਾਈ ਸੱਜਣੋ, 75,000 ਦੀ ਇਹ ਝੋਟੀ ਮਿਲ ਜੂਗੀ। ਤੇ ਝੋਟੀ ਸੋਹਣੀ ਬਿਲਕੁਲ ਤਿਆਰੀ ਤੇ ਆ, ਦੋਵੇਂ ਨਾਗ ਆ ਤੇ ਵੀਰ ਸਰਬਜੀਤ ਦੇ ਕੋਲ।
ਹਾਂਜੀ, ਤਿਆਰ ਹੀ ਬਸ ਹੋਵੇ ਇਹਦੇ ਕੋਲ। ਹਾਂਜੀ ਭਾਈ,
ਤੇ ਮੇਲਾ ਲੁੱਟ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ।
ਸਤਿ ਸ਼੍ਰੀ ਅਕਾਲ।